ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਗੋਦੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ ਆ ਜੀ, ਜਿਨ੍ਹਾਂ ਚੋਂ ਦੋ ਤਾਂ ਗੱਭਣ ਚੈੱਕ ਪਾਸ ਆ ਜੀ ਤੇ ਇੱਕ ਦੀ ਬਾਈ ਦੱਸਦਾ ਕਿ ਏ ਆਈ ਹੋਈ ਵੀ ਆ ਜੀ, ਜਿਹਦੀ ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤਸੱਲੀ ਪਰਖ ਤੁਸੀਂ ਕਰਨੀ ਆ। ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਜਦੋਂ ਕੋਈ ਤੋਕੜ ਗੱਭਣ ਨਗ ਹੁੰਦਾ ਤਾਂ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਹੁੰਦੇ ਆ, ਤੇ ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ ਮਿਲਕਿੰਗ ਕਰ ਸਕਦੇ ਹੁੰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੀਪ ਸਿੰਘ ਹੈ ਜੀ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂ, ਤਿੰਨ ਨਗ।
ਇਧਰੋਂ ਚਿੱਟੀ ਤੋਂ ਸ਼ੁਰੂ ਕਰਦੇ ਆ। ਪਹਿਲਾਂ ਤਾਂ ਜਾਤ ਚੈੱਕ ਕਰੋ ਜੀ, ਸੂਆ ਕਿੰਨਵਾਂ ਵੀਰੇ?
ਸੂਆ ਵੀਰੇ ਪਹਿਲਾ ਸੂਈ ਆ।
ਦੰਦੋ ਜੀ?
ਦੰਦੋ ਛੇ ਦੰਦ ਆ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਗੱਭਣ ਚਾਰ ਮਹੀਨੇ ਪਲੱਸ ਦੀ ਆ।
ਚਾਰਾਂ ਦੀ ਮੰਨ ਕੇ ਅੱਜ ਗਾਰੰਟੀ ਹੋਊਗੀ?
ਹਾਂ ਹਾਂ, ਚੈੱਕ ਕਰਾਈ ਹੈ ਵੀਰੇ ਆਪਣੀ।
ਅਗਲਾ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਵੇ।
ਹਾਂ, ਨਾਲ ਲੈ ਕੇ ਆਵੇ, ਹਾਂ।
ਠੀਕ ਆ, ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਆਪਾਂ ਚੋਕ ਲਿਆ ਦਸ ਕਿਲੋ, ਆਪਾਂ ਅੱਠ ਕਿਲੋ ਕਹਿ ਕੇ ਦਵਾਂਗੇ ਅਗਲੇ ਨੂੰ।
ਠੀਕ, ਗਾਰੰਟੀ ਆ?
ਹਾਂ, ਗਾਰੰਟੀ ਦਾ ਤੋਲ ਕੇ ਦਵਾਂਗੇ ਵੀਰੇ।
ਤੋਲ ਕੇ ਦੇਵਾਂਗੇ।
ਹਾਂ
ਠੀਕ ਆ ਵੀਰੇ, ਥਣਾਂ ਦੀ ਗਾਰੰਟੀ ਆ ਜੀ?
ਹਾਂ, ਥਣਾਂ ਦੀ ਗਾਰੰਟੀ ਆ, ਭੂਰ ਛਿੱਟਾ ਜੈਲੀ ਵੱਛੀ ਲੈ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਪਹਿਲਾ ਸੂਈ ਆ ਜੀ, ਮੂੰਹ ਤੋਂ ਛੇ ਦੰਦ ਆ ਜੀ। ਦੂਜੇ ਸੂਏ ਵਾਸਤੇ ਚਾਰ ਮਹੀਨਿਆਂ ਤੋਂ ਗੱਭਣ, ਪਲੱਸ ਚੈੱਕ ਪਾਸ ਆ, ਤੁਸੀਂ ਚਾਰ ਹੀ ਮੰਨ ਕੇ ਆਇਓ ਜੀ। ਦੁੱਧ ਨੈਟ ਅੱਠ ਲੀਟਰ ਆਪਦਾ ਜੋਖ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਫੁੱਲ ਜਾਤ ਬਰੀਡ ਵਾਲੀ ਆ, ਫੁੱਲ ਚਮਕ ਦਮਕ ਵਾਲੀ ਆ। ਥਣ ਪੂਰਾ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਥਣ। ਲੈ ਚੱਲੀ ਵੀਰੇ ਇੱਧਰ ਨੂੰ। ਬਾਕੀ ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ ਜੀ। ਚਾਰ ਹੀ ਥਣ ਆ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ, ਕਰ ਲਓ ਚੈੱਕ। ਠੰਡੀ ਸੀਲ ਦੀ ਵੀ ਗਾਰੰਟੀ ਆ ਵੀਰੇ?
ਹਾਂ ਹਾਂ, ਠੰਡੀ ਸੀਲ ਬਾਈ, ਜਿਵੇਂ ਮਰਜ਼ੀ ਨਿਆਣਾ ਪਾ ਕੇ ਬੈਠਾ ਰਹੇ।
ਠੀਕ ਆ, ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ, ਬਾਕੀ ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਜੀ।
ਵੀਰੇ ਜਾਇਜ਼ ਇਕਵੰਜਾ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਹੋ ਜੂ ਮਾਨਤਾਨ?
ਹਾਂ, ਮਾਨਤਾਨ ਕਰਾਂਗੇ ਜ਼ਰੂਰ।
ਠੀਕ ਆ ਜੀ, ਇਕਵੰਜਾ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਜਿਹੜਾ ਵੀਰੇ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਹੈਗਾ?
ਵੀਰੇ ਆਪਾਂ ਨੂੰ ਰਿਕਾਰਡ ਦਾ ਨਹੀਂ ਪਤਾ, ਮਾਲਕਾਂ ਦੇ ਸੀ ਚੰਗਾ ਲੱਗਾ ਫਾਰਮ ਚੋਂ ਲਈਆਂ ਹੋਈਆਂ ਤਿੰਨੇ ਵਹਿੜਾਂ ਹੀ।
ਠੀਕ ਆ ਵੀਰੇ, ਚਲੋ ਆਪਾਂ ਪਰ ਜਦੋਂ ਲਿਖਤੀ ਰੂਪ ਚ ਨਹੀਂ ਆਇਆ, ਆਪਾਂ ਬਾਈ ਕਹਿੰਦਾ ਕਹਿ ਕੇ ਨਹੀਂ ਦੇਣੀ, ਤੁਸੀਂ ਜਿਵੇਂ ਮਰਜ਼ੀ ਮੰਨ ਲਿਓ ਜੀ।
ਹਾਂ,
ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜੇ ਸੂਈ ਵੀ ਆ, ਤੀਜੇ ਵਾਸਤੇ ਗੱਭਣ ਆ, ਇਹ ਵੀ ਮੂੰਹੋਂ ਛੇ ਦੰਦ ਆ।
ਤੀਜੇ ਵਾਸਤੇ ਗੱਭਣ। ਠੀਕ ਆ,
ਠੀਕ ਆ, ਇਹ ਪੰਜਾਂ ਦੀ ਗੱਭਣ ਚੈੱਕ ਪਾਸ।
ਦੁੱਧ ਜੀ?
ਦੁੱਧ ਬਾਰਾਂ ਕਿਲੋ, ਆਪਾਂ ਦਸ ਕਿਲੋ ਕਹਿ ਕੇ ਦਵਾਂਗੇ।
ਜੋਕ ਕੇ ਦੇ ਦਾਂਗੇ ਜੀ?
ਹਾਂ, ਜੋਕ ਕੇ ਵੀਰੇ ਤੋਂ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ ਭੂਰ ਛਿੱਟੇ ਦੀ ਫੁੱਲ ਗਾਰੰਟੀ।
ਠੀਕ ਆ ਵੀਰੇ, ਤੋਰ ਕੇ ਦਿਖਾ ਦੇ, ਥੋੜਾ ਜਿਹਾ ਉੱਪਰ ਆ ਜਾ ਕਰਦੀ ਆ ਮੂੰਹ ਤੋਂ।
ਅੱਜ ਹੀ ਆਇਆ ਬਾਈ ਬਾਬੂ।
ਠੀਕ ਆ, ਛੇ ਦੰਦ ਆ ਜੀ, ਤੀਜੇ ਸੂਏ ਵਾਸਤੇ ਪੰਜ ਪਲੱਸ ਗੱਭਣ ਚੈੱਕ ਪਾਸ ਆ ਜੀ।
ਓਏ ਬਾਹਰ ਭੇਡ ਬਾਹਰ।
ਨੈਟ ਜਿਹੜਾ ਦੁੱਧ ਤਿਆਰ ਆ ਜੀ, ਉਹ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਤੁਸੀਂ ਬਾਰਾਂ ਕਿਲੋ ਚੋ ਸਕਦੇ ਆ।
ਬਾਹਰ
ਬਾਈ ਕਹਿੰਦਾ ਦਸ ਹੀ ਮੰਨ ਕੇ ਆਇਓ ਜੀ। ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਪੂਰੇ ਵਜਨ ਵਾਲੀ ਆ।
ਜਿਹੜੀਆਂ ਵੀਰੇ ਆ ਮਾੜੀਆਂ ਮਾੜੀਆਂ ਫੋਟਾਂ ਜੀਆਂ ਦੋ ਤਿੰਨ ਆ ਇਹਦੇ ਤੇ, ਚੱਲਦੀਆਂ ਚੁਲਦੀਆਂ ਤਾਂ ਨਹੀਂ ਜੀ?
ਨਾ ਨਾ, ਇਹ ਤਾਂ ਉਹੀ ਆ ਵੀਰੇ, ਇਹ ਤਾਂ ਊਈਂ। ਨਾ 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 ਨਾ, ਗਾਰੰਟੀ ਆ ਮਾ, ਗਾਰੰਟੀ
ਹੈ ਵੀ ਵੈਸੇ ਮਾੜੀਆਂ ਮਾੜੀਆਂ ਹੀ ਆ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਫਿਰ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਚੈੱਕ ਕਰਾ ਦਿੰਨੇ ਆ।
ਗਾਰੰਟੀ ਆ ਫੁੱਲ ਲੈ।
ਬੜੀ ਚੰਗੀ ਵਹਿੜ ਆ, ਬਾਰਾਂ ਕਿਲੋ ਦੁੱਧ ਜੋਕ ਕੇ ਲੈ ਜਾਓ।
ਅਠਾਈ ਲੀਟਰ ਚੋਇਆ ਵਾ ਵੀਰੇ।
ਠੀਕ ਆ ਵੀਰੇ,
ਹਾਂ, ਉਹਦਾ ਬਾਈ ਪਲੱਸ ਰਿਹਾ ਵਾ ਪਹਿਲਾਂ ਦਾ, ਠੀਕ ਹੈ ਨਾ?
ਠੀਕ ਆ ਜੀ, ਠੀਕ ਆ ਵੀਰੇ, ਠੀਕ ਆ, ਠੀਕ ਆ।
ਜਿਹੜੀ ਗਾਰੰਟੀ ਆ ਚੀਜ਼ ਗਾਰੰਟੀ ਦਵਾਂਗੇ ਵੀਰੇ।
ਇਹਦੀ ਡਿਮਾਂਡ ਜੀ?
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਛਪੰਜਾ ਹਜ਼ਾਰ ਚੋਂ ਮਾਨਤਾਨ ਕਰਾਂ, ਕੋਈ ਨਹੀਂ ਵੱਧ ਜੋ ਮਾਨਤਾਨ ਕਰਦਾ।
ਜੋੜਾ ਲੈ ਜੇ ਸੱਜਣ ਕੋਈ। ਠੀਕ ਆ ਵੀਰੇ, ਛਪੰਜਾ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਬਾ ਕੋਈ ਗੱਲ ਨਹੀਂ ਜੀ।
ਬੂਥੀ ਬਾਥੀ ਵੇਖ ਹੀ ਕਿੰਨੀ ਸੋਹਣੀ ਹੈ,
ਜਾਤ ਫੁੱਲ ਚੰਗੀ ਆ ਜੀ।
ਪੂਰਾ ਫੇਰ।
ਤੇ ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜੇ ਸੂਏ ਵਾਸਤੇ ਸੂਈ ਵੀ ਆ, ਤੀਜੇ ਵਾਸਤੇ ਆਪਾਂ ਪਰਸੋਂ ਇਹਦੇ ਸੀਮਨ ਲਵਾਤਾ।
ਠੀਕ ਆ, ਆਪਾਂ ਲਵਾਇਆ,
ਹਾਂ, ਆਪਾਂ ਆਪ ਖੁਦ ਲਵਾਇਆ, ਨਹੀਂ ਰਿਕਾਰਡ ਹੈ ਨਹੀਂਗਾ, ਆਪਾਂ ਐਵੇਂ ਕਹਿ ਦਈਏ।
ਉਹਦਾ ਕੋਈ ਰਿਕਾਰਡ? ਠੀਕ ਆ,
ਡਾਕਟਰ ਆਇਆ ਸੀ, ਸੀਮਨ ਭਰ ਗਿਆ। ਮਗਰ ਇਹਦੇ ਵੱਛੀ ਬਹੁਤ ਚੰਗੀ ਆ, ਦੋ ਮਹੀਨਿਆਂ ਦੀ ਸੂਈ ਕਹਿ ਲੈ, ਕੋਈ ਢਾਈ ਦੀ ਮੰਨ ਲੈ।
ਠੀਕ ਆ।
ਵੱਛੀ ਵੇਖ ਕਿੰਨੀ ਚੰਗੀ।
ਬੱਚੀ ਜਰਸੀ ਚ ਆ ਜਾਂਦੀ, ਕਾਫੀ ਕਲਰ ਦੀ ਜਰਸੀ ਹੈ ਜੀ।
ਹਾਂ, ਜਰਸੀ ਵੇਖ ਝੋਲੀ।
ਬਾਕੀ ਝੋਲੀ ਵੀ ਚੰਗੀ ਆ। ਤੇ ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ ਦੁੱਧ ਬਾਈ ਬਾਰਾਂ ਕਿਲੋ, ਆਪਾਂ ਦਸ ਕਿਲੋ ਕਹਿ ਕੇ ਦਵਾਂਗੇ।
ਦਸ ਕਿਲੋ, ਥਣਾਂ ਦੀ ਗਾਰੰਟੀ ਆ।
ਹਾਂ ਹਾਂ, ਥਣਾ ਦੀ ਭੂਰ ਛਿੱਟੇ ਦੀ ਲੈ।
ਕੱਦ ਕਾਠ ਫੁੱਲ ਹੀ ਵੱਡਾ ਆ ਜਾਂਦਾ ਵੀਰੇ, ਤੋਰ ਕੇ ਦਿਖਾ ਦਿਓ ਜੀ। ਫੁੱਲ ਵੱਡਾ ਕੱਦ ਕਾਠ ਹੈ ਜੀ। ਬਾਈ ਦੱਸਦਾ।
ਇਹ ਦੇ ਵੀ ਆਪਾਂ ਵੱਛੀਆਂ ਦੇ ਭਾਈ ਦੇਣੀ ਬਾਈ।
ਠੀਕ ਹੈ ਜੀ, ਦੇ ਵੀ ਬਾਈ ਕਹਿੰਦਾ ਵੱਛੀਆਂ ਦੇ ਮੁੱਲ 'ਚ ਹੀ ਦੇਣੀ ਆ।
ਹਾਂ,
ਦਸ ਕਿਲੋ ਦੁੱਧ ਆਪਦਾ ਜੋਕ ਕੇ ਲੈ ਜਾਓ, ਨਾਲ ਵੱਛੀ ਫ੍ਰੀ ਆ।
ਮੂੰਹੋਂ ਵੀ ਛੇ ਦੰਦ ਆ, ਮੂੰਹੋਂ ਛੇ ਦੰਦ ਆ।
ਠੀਕ ਆ, ਮੂੰਹ ਵੀ ਬਾਈ ਕਹਿੰਦਾ ਮੂੰਹ ਤੋਂ ਇਹ ਵੀ ਛੇ ਦੰਦ ਆ ਜੀ। ਦਸ ਕਿਲੋ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ।
ਕੱਦ ਵੇਖ ਬਰਾੜਾ ਕਿੱਡਾ ਵੇ ਬੱਚੀ।
ਮੋੜ ਲਿਆਈ ਵੀਰੇ। ਰੰਗ ਪ੍ਰਿੰਟ ਦੀ ਵੀ, ਜਾਤ ਬਰੀਡ ਦੀ, ਕੱਦ ਵਜਨ ਦੀ ਫੁੱਲ ਚੰਗੀ ਵੈੜ ਆ ਜੀ।
ਇਹਦਾ ਬਾਈ ਸਾਂਭੀ ਨਹੀਂ ਸੀ ਫਾਰਮ, ਉਹਨਾਂ ਨੇ ਛੱਡਤੇ, ਮਗਰੋਂ ਬੇਗੌਰੀ ਕਰਤੀ ਭਈਆਂ ਨੇ, ਠੀਕ ਹੈ ਨਾ?
ਠੀਕ ਆ, ਠੀਕ ਆ ਵੀਰੇ,
ਆਪ ਚੜ ਕੇ ਅਮਰੀਕਾ ਨੂੰ ਉਹ ਆ ਲੜਾਈ ਜੀ ਲੱਗਣ ਕਰਕੇ ਇਹਦਾ ਸਾਂਭਿਆ ਨਹੀਂ ਸੀ ਜਾਨਵਰ।
ਠੀਕ ਆ, ਠੀਕ ਆ,
ਜਾਨਵਰ ਵੇਖ ਲਾ ਤਿੰਨੇ ਟੌਪ ਦੇ ਆ
ਸਹੀ ਗੱਲ ਆ। ਤੇ ਇਹਦੀ ਡਿਮਾਂਡ ਜੀ?
ਵੀਰੇ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਚਾਲੀ ਕਰਾ ਲਾ, ਬਿਆਲੀ ਕਰਾ ਲਾ, ਤੈਨੂੰ ਵੀ ਪਤਾ ਕਿੱਥੇ ਮਿਲਦੇ ਆ ਦਿਨਾਂ ਚ ਪਸ਼ੂ ਹਨਾ।
ਠੀਕ ਆ, ਹਾਂਜੀ,
ਛੱਤੀ ਹਜ਼ਾਰ ਚ ਮਾਨ ਤਾਨ ਕਰਾ।
ਛੱਤੀ ਹਜ਼ਾਰ ਚ ਹੋ ਜੂ ਥੋੜਾ ਕਨ।
ਹਾਂ ਹਾਂ, ਕਰਾਂਗੇ ਜ਼ਰੂਰ ਬਾਈ।
ਠੀਕ ਆ, ਨਾਲ ਵੱਛੀ ਵੀ ਫ੍ਰੀ ਮਿਲਣੀ ਆ ਜੀ।
ਵੱਛੀ ਵੇਖ, ਛੇ ਸੱਤ ਹਜ਼ਾਰ ਦੀ ਤਾਂ ਵੱਛੀ ਹੋਈ ਆ।
ਸਹੀ ਗੱਲ ਆ ਜੀ। ਛੱਤੀ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।